ਸਤਿਕਾਰਯੋਗ ਸਾਧ ਸੰਗਤ ਜੀਓ, ਗੁਰਬਾਣੀ ਵਿੱਚ ਲਿਖਿਆ, ਬ੍ਰਾਹਮਣ ਕੈਲੀ ਘਾਤ ਕੰਜਕਾ ਅਨਚਾਰੀ ਕਾ ਤਾਨ। ਬ੍ਰਾਹਮਣ ਕੈਲੀ ਘਾਤ ਕੰਜਕਾ, ਕੁੜੀ ਮਾਰਨ ਨੂੰ ਬੜਾ ਵੱਡਾ ਪਾਪ ਲਿਖਿਆ ਗਿਆ। ਆਪਾਂ ਇੱਥੇ ਜਿੰਨੇ ਬੈਠੇ ਆ, ਸਾਡੇ ਵਿੱਚੋਂ ਬਹੁਤਿਆਂ ਦੇ ਵਿਚਾਰ ਐਸੇ ਨੇ ਕਿ ਕੁੜੀਆਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਉਹਨਾਂ ਨੂੰ ਗਰਭ ਵਿੱਚ ਹੀ ਸਮਾਪਤ ਕਰ ਦੇਣਾ ਚਾਹੀਦਾ। ਸਾਨੂੰ ਇਹ ਚੇਤਾ ਰੱਖਣਾ ਚਾਹੀਦਾ ਕਿ ਅਸੀਂ ਸਤਿਗੁਰੂ ਰਾਮ ਸਿੰਘ ਦਾ ਪੰਥ ਹਾਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਕਿਰਪਾ ਕੀਤੀ, ਉਹਨਾਂ ਨੇ ਵਿਸ਼ੇਸ਼ ਰੂਪ ਵਿੱਚ ਕੁੜੀਆਂ ਮਾਰਨੀਆਂ ਬੰਦ ਕੀਤੀਆਂ। ਉਸ ਗੁਰੂ ਦੇ ਸਿੱਖ ਅਖਵਾ ਕੇ ਅੱਜ ਆਪਾਂ ਕੁੜੀਆਂ ਮਾਰਦੇ ਹਾਂ, ਫੇਰ ਆਪਾਂ ਕਿੰਨੇ ਵਧੀਆ ਸਿੱਖ ਹਾਂ, ਇਹ ਆਪਣੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਪਾਠ ਜਿੰਨੇ ਮਰਜ਼ੀ ਆਪ ਕਰੀ ਜਾਓ ਜਾਂ ਜਿੰਨੇ ਮਰਜ਼ੀ ਅਖੰਡ ਪਾਠ ਕਰਵਾਈ ਜਾਓ, ਜਿਹੜੇ ਕੁੜੀਆਂ ਮਾਰਨਗੇ ਉਹ ਕਦੀ ਬਖਸ਼ੇ ਨਹੀਂ ਜਾਣਗੇ। ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੇਗੀ ਮਿਲੇਗੀ। ਹੁਣ ਅਗਲੀ ਗੱਲ ਹੈ ਕਿ ਆਪਾਂ ਕੁੜੀਆਂ ਮਾਰਦੇ ਕਿਉਂ ਆ? ਭਾਵੇਂ ਹੋਰ ਵੀ ਕਈ ਕਾਰਨ ਨੇ, ਇੱਕ ਕਾਰਨ ਇਹ ਜ਼ਰੂਰ ਹੈ ਕਿ ਮੇਰੀ ਧੀ ਸਾਰੀ ਉਮਰ ਕਿਤੇ ਔਖੀ ਹੋਵੇਗੀ, ਮੇਰੇ ਤੋਂ ਵੇਖੀ ਨਹੀਂ ਜਾਣੀ। ਇੱਕ ਕਾਰਨ ਇਹ ਹੈ ਕਿ ਮੇਰੇ ਤੋਂ ਦਾਜ ਨਹੀਂ ਦਿੱਤਾ ਜਾਣਾ। ਸੋਚਣ ਦੀ ਲੋੜ ਹੈ ਕਿ ਆਪਾਂ ਦਾਜ ਦੇਣ ਵਾਲੇ ਤੇ ਲੈਣ ਵਾਲੇ ਆਪਾਂ ਸਿੱਖ ਹੈਗੇ ਆ ਕਿ ਨਹੀਂ। ਬਾਣੀ ਵਿੱਚ ਤਾਂ ਲਿਖਿਆ, ਹੋਰ ਮਨਮੁਖ ਦਾਜ ਜੇ ਰੱਖ ਦਿਖਾਲੇ ਸੋ ਕੂੜ ਅਹੰਕਾਰ ਕੱਚ ਪਾਜੋ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਉਚੇਚ ਨਾਲ ਦਾਜ ਲੈਣਾ ਦੇਣਾ ਬੰਦ ਕੀਤਾ। ਸਤਿਗੁਰੂ ਜਗਜੀਤ ਸਿੰਘ ਨੇ ਲਾਗੂ ਕਰਵਾਇਆ ਸਖਤੀ ਨਾਲ। ਆਪਾਂ ਨੂੰ ਵੀ ਬਚਣਾ ਚਾਹੀਦਾ। ਉਸ ਤੋਂ ਅਗਲੀ ਗੱਲ, ਅਸੀਂ ਜਿਹੜੀ ਗੁਰਮਰਿਆਦਾ ਨਾਲ ਅਸੀਂ ਵਿਆਹ ਕਰਦੇ ਹਾਂ, ਇਹ ਸਤਿਗੁਰੂ ਰਾਮ ਸਿੰਘ ਜੀ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤੀ, ਤੇ ਤਾਂ ਸ਼ੁਰੂ ਕੀਤੀ ਕਿ ਪੰਡਤਾਂ ਦੇ ਉਸ ਸਮੇਂ ਦੇ ਜਿਹੜੇ ਬ੍ਰਾਹਮਣ ਸੀ ਉਹਨਾਂ ਦੇ ਕੀਤੇ ਵਿਆਹ ਬੜੇ ਮਹਿੰਗੇ ਸੀ। ਸਤਿਗੁਰੂ ਰਾਮ ਸਿੰਘ ਨੇ ਕਿਰਪਾ ਕੀਤੀ, ਸਾਦਾ ਸਸਤਾ ਸਵਾ ਰੁਪਈਏ ਵਿੱਚ ਕੀਤਾ। ਅੱਜ ਜੰਝ ਘਰਾਂ ਵਿੱਚ ਜਾ ਕੇ ਸਾਡਾ ਸਵਾ ਲੱਖ ਵਿੱਚ ਵੀ ਨਹੀਂ ਹੁੰਦਾ। ਜੰਝ ਘਰ ਤੋਂ ਬਿਨਾਂ ਸਾਡਾ ਵਿਆਹ ਹੀ ਨਹੀਂ ਹੁੰਦਾ ਤੇ ਸਵਾ ਲੱਖ ਵਿੱਚ ਵੀ ਨਹੀਂ ਹੁੰਦਾ। ਹੌਲੀ ਹੌਲੀ ਇਸ ਤਰ੍ਹਾਂ ਹੀ ਚੱਲਦਾ ਰਿਹਾ, ਸਵਾ ਕਰੋੜ ਨੂੰ ਪਹੁੰਚ ਜਾਣਾ ਕੰਮ। ਫਿਰ ਆਪਾਂ ਕਿੰਨੇ ਕੁ ਵਧੀਆ ਸਿੱਖ ਹਾਂ, ਇਹ ਆਪਣੇ ਆਪਣੇ ਅੰਦਰ ਸੋਚਣ ਦੀ ਲੋੜ ਹੈ ਆਪ।
ਸਾਧ ਸੰਗਤ ਜੀ, ਇਹ ਗੱਲਾਂ ਸਿਰਫ ਸੁਣ ਕੇ ਕੰਨੋਂ ਕੱਢਣ ਦੀ ਲੋੜ ਨਹੀਂ, ਮੰਨਣ ਦੀ ਲੋੜ ਹੈ। ਜੇ ਇੱਥੇ ਗੁਰੂ ਘਰ ਆਏ ਹੋ, ਆਪ ਪ੍ਰਣ ਕਰੋ, ਆਪਣੇ ਬੱਚਿਆਂ ਨੂੰ ਇਹ ਗੱਲ ਸਮਝਾਓ ਕਿ ਨਹੀਂ ਬੱਚਾ, ਜੰਝ ਘਰ ਜਿੱਦਣ ਨਹੀਂ ਸੀ ਵਿਆਹ ਹੁੰਦੇ ਨਾ, ਉਦਣ ਵੀ ਆਪਾਂ ਜਿਉਂਦੇ ਸਾਂ, ਨਿਆਣੇ ਉਦਣ ਵੀ ਪੈਦਾ ਹੁੰਦੇ ਸੀ। ਅੱਜ ਵੀ ਜਿਹੜੇ ਜੰਝ ਘਰਾਂ 'ਚ ਨਹੀਂ ਜਾਂਦੇ, ਉਹਨਾਂ ਦੇ ਵੀ ਬੱਚੇ ਅੱਗੋਂ ਪੈਦਾ ਹੁੰਦੇ ਨੇ, ਉਹ ਵੀ ਪਤੀ ਪਤਨੀ ਸੁਖੀ ਵਸਦੇ ਨੇ। ਜੰਝ ਘਰ ਤੋਂ ਬਿਨਾਂ ਵੀ ਗੁਜ਼ਾਰਾ ਹੋ ਸਕਦਾ। ਸੋ ਇਹ ਬੇਨਤੀ ਪ੍ਰਵਾਨ ਕਰੋ, ਜੰਝ ਘਰ ਜਾ ਕੇ ਉਜੜੋ ਨਾ। ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਲਾਉਣ ਨੂੰ, ਆਪਣੀ ਨੂੰਹ ਧੀ ਨੂੰ ਸੋਨਾ ਬਣਾ ਦਿਓ, ਪਲਾਟ ਖਰੀਦ ਦਿਓ। ਅਤੇ ਜੇ ਆਪਾਂ ਕਿਸੇ ਨੂੰ ਹੀ ਦੇਣਾ, ਜੰਝ ਘਰ ਵਾਲਿਆਂ ਨੂੰ ਦੇਣ ਦੀ ਬਜਾਏ, ਮਾਸ ਸ਼ਰਾਬ ਤੇ ਉਡਾਉਣ ਦੀ ਬਜਾਏ, ਉਹੋ ਹੀ ਮਾਇਆ ਆਪਣੇ ਪਿੰਡ ਵਿੱਚ ਕੁੜੀਆਂ ਦੇ ਸਕੂਲ ਤੇ ਲਾ ਦਿਓ, ਗਲੀਆਂ ਵਧੀਆ ਬਣਾ ਦਈਏ, ਕਿਸੇ ਗਰੀਬ ਦੇ ਮਕਾਨ ਤੇ ਛੱਤ ਪਵਾ ਦਿਓ, ਜਿਹੜਾ ਉਹਦੇ ਬਾਹਰ ਪੱਥਰ ਲਿਖ ਕੇ ਲਾਓ, ਕਿਸੇ ਨੂੰ ਸਾਰੀ ਉਮਰ ਚੇਤਾ ਤਾਂ ਰਹੇਗਾ। ਉੱਥੇ ਆਪਾਂ ਕਿਹੋ ਜਿਹੇ ਗੁਲਾਬ ਜਾਮਣ ਨੂੰ ਖਾ ਕੇ ਆਏ ਆ, ਕਿਹਨੂੰ ਚੇਤਾ ਰਹਿੰਦਾ? ਜਰਾ ਦੱਸਿਓ ਜੇ ਕਿਸੇ ਨੂੰ ਚੇਤਾ ਹੈਗਾ ਕਿ ਕਿਹਦੇ ਬੇਸਵਾਦ ਸੀ, ਕਿਹਦੀਆਂ ਜਲੇਬੀਆਂ ਜ਼ਿਆਦਾ ਸਵਾਦ ਸੀ। ਇਹ ਕੁਰੀਤੀਆਂ ਚੋਂ ਨਿਕਲਣ ਦੀ ਲੋੜ ਹੈ। ਗੁਰੂ ਕੀ ਮਰਿਆਦਾ ਸਾਡੇ ਲਾਭ ਵਾਸਤੇ ਹੈ। ਸੱਚੇ ਪਾਤਸ਼ਾਹ ਨੇ ਪੈਸੇ ਨਹੀਂ ਲੈਣੇ, ਇਹ ਪੈਸੇ ਨਹੀਂ ਲੈਣੇ, ਇਹ ਤੁਹਾਡੇ ਲਾਭ ਵਾਸਤੇ ਨੇ, ਤੁਹਾਨੂੰ ਫਜ਼ੂਲ ਖਰਚੀ ਤੋਂ ਮਾੜੀ ਆਦਤ ਛੁਡਾਉਣ ਵਾਸਤੇ ਨੇ। ਬਚੋ। ਆਪਾਂ ਇੱਕ ਆਦਤ ਪਾ ਲਈ ਹੈ ਕਿ ਉਹਨੇ ਵਿਆਹ ਜੰਝ ਘਰ 'ਚ ਕੀਤਾ, ਮੈਂ ਵੀ ਕਰਨਾ। ਵੇਖਾ ਵੇਖੀ ਭੇਡ ਚਾਲ ਹੈ, ਆਪਣੇ ਮਨ ਦੀ ਆਦਤ ਹੈ। ਜਿਵੇਂ ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਕੁਛ ਮਨ ਦੀਆਂ ਆਦਤਾਂ ਨੇ, ਕੁਛ ਤਨ ਦੀਆਂ। ਇਹ ਮਨ ਦੀਆਂ ਆਦਤਾਂ ਨੇ, ਇਹਨਾਂ ਨੂੰ ਆਪਾਂ ਛੱਡੀਏ, ਗੱਲ ਕੋਈ ਨਹੀਂ ਗੀ। ਉਹ ਦੋ ਚਾਰ ਘੰਟੇ ਦੀ ਖੁਸ਼ੀ ਹੁੰਦੀ ਹੈ। ਜੇ ਆਪਾਂ ਪੰਜਾਂ ਦਸਾਂ ਗਰੀਬਾਂ ਨੂੰ ਕੋਈ ਵਧੀਆ ਚੀਜ਼ ਬਣਾ ਕੇ ਦੇਵਾਂਗੇ, ਉਹਦੇ ਨਾਲ ਵੀ ਸਾਨੂੰ ਖੁਸ਼ੀ ਮਿਲੇਗੀ, ਪਰ ਉਸ ਖੁਸ਼ੀ ਦੀ ਇੱਕ ਆਦਤ ਪਾਉਣ ਦੀ ਲੋੜ ਹੈ। ਸਿਰਫ ਇੰਨਾ ਹੀ ਫਰਕ ਹੈ, ਉਹ ਆਦਤ ਪੈ ਗਈ ਹੈ, ਉਹ ਨਹੀਂ ਪਈ। ਇਹ ਨਹੀਂ ਕਿ ਜੰਝ ਘਰ ਜਾ ਕੇ ਖੁਸ਼ੀ ਬਹੁਤੀ ਹੁੰਦੀ ਹੈ, ਗਰੀਬ ਨੂੰ ਦਿੱਤਿਆਂ ਨਹੀਂ ਹੁੰਦੀ। ਤੁਸੀਂ ਕਿਸੇ ਕੰਮ ਤੇ ਵਿਚਾਰ ਕਰਕੇ ਦੇਖ ਲਓ, ਤੁਸੀਂ ਧਿਆਨ ਨਾਲ ਦੇਖੋਗੇ, ਵਿਚਾਰੋਗੇ, ਆਪਾਂ ਜੋ ਵੀ ਕਰਦੇ ਹਾਂ ਉਹਦੇ ਵਿੱਚੋਂ ਬਹੁਤੀਆਂ ਚੀਜ਼ਾਂ ਸਾਨੂੰ ਆਦਤ ਪੈ ਗਈ ਹੈ, ਭਾਵੇਂ ਮਨ ਦੀ ਹੈ ਜਾਂ ਤਨ ਦੀ। ਸਾਨੂੰ ਨੀਂਦ ਆਉਣ ਦੀ ਇੱਕ ਆਦਤ ਬਣੀ ਹੈ ਕਿ ਇੰਨੇ ਵਜੇ ਨੀਂਦ ਆਉਣੀ ਹੈ। ਉਸ ਵੇਲੇ ਭਾਵੇਂ ਆਪਾਂ ਪਾਠ ਕਰਦੇ ਹੋਈਏ, ਕਾਰ ਚਲਾਉਂਦੇ ਹੋਈਏ, ਉਹ ਧੱਕੇ ਨਾਲ ਹੀ ਸੁਸਤੀ ਪੈਣ ਲੱਗ ਪੈਂਦੀ। ਇਸੇ ਤਰ੍ਹਾਂ ਹੀ ਇੰਨੇ ਵਜੇ ਭੁੱਖ ਲੱਗਣੀ ਹੈ, ਇਸੇ ਤਰ੍ਹਾਂ ਅਸਾਂ ਜੰਗਲ ਪਾਣੀ ਜਾਣਾ, ਉਹ ਸਾਰੀਆਂ ਚੀਜ਼ਾਂ ਦੀ ਸਾਡੇ ਸਰੀਰ ਨੂੰ ਆਦਤ ਪਈ ਹੈ।
ਇਸੇ ਹੀ ਤਰ੍ਹਾਂ ਸਾਡੇ ਮਨ ਨੂੰ ਆਦਤ ਪਈ ਹੈ ਕਿ ਸਾਡੀ ਖੁਸ਼ੀ ਕਿਸ ਚੀਜ਼ ਵਿੱਚ, ਸਾਨੂੰ ਆਨੰਦ ਕਿਸ ਚੀਜ਼ ਨਾਲ ਮਿਲਦਾ ਹੈ। ਜਦੋਂ ਸਾਡੀ ਆਦਤ ਪੂਰੀ ਹੋ ਜਾਂਦੀ ਹੈ, ਸਾਡੀ ਇੱਛਾ ਪੂਰੀ ਹੁੰਦੀ ਹੈ ਆਦਤ ਦੇ ਅਨੁਸਾਰ, ਉਸ ਚੀਜ਼ ਨਾਲ ਸਾਨੂੰ ਪ੍ਰਸੰਨਤਾ ਮਿਲਦੀ ਹੈ। ਜੇ ਮੇਰੀ ਗੱਲ ਨਹੀਂ ਮੰਨਣ ਵਿੱਚ ਆਉਂਦੀ ਤੇ ਧਿਆਨ ਨਾਲ ਵਿਚਾਰ ਲਓ। ਨਿਰਣੇ ਆਪ ਜੀ ਨੇ ਕਰਨਾ ਹੈ, ਫੈਸਲਾ ਮੈਂ ਨਹੀਂ ਕਰਨਾ। ਮੈਂ ਤੇ ਆਪ ਜੀ ਦੇ ਅੱਗੇ ਇੱਕ ਆਪਣੀ ਗੱਲ ਰੱਖ ਦਿੱਤੀ ਹੈ। ਬਹੁਤ ਸੱਜਣ ਉਹ ਨੇ ਜਿਹੜੇ ਸ਼ਰਾਬ ਪੀਂਦੇ ਨੇ, ਉਹਨਾਂ ਨੂੰ ਜਦੋਂ ਸ਼ਰਾਬ ਪੀਣ ਦਾ ਵੇਲਾ ਹੁੰਦਾ, ਉਹਨਾਂ ਨੂੰ ਉਸ ਮੌਕੇ ਤੇ ਸ਼ਰਾਬ ਪੀ ਕੇ ਆਨੰਦ ਆਉਂਦਾ। ਬਹੁਤ ਸੱਜਣ ਉਹ ਨੇ ਜਿਹੜੇ ਸ਼ਰਾਬ ਨਹੀਂ ਪੀਂਦੇ, ਉਹਨਾਂ ਨੇ ਸਤਸੰਗ ਵਿੱਚ ਜਾਣਾ ਹੁੰਦਾ ਜਾਂ ਉਹਨਾਂ ਨੇ ਭੱਜਣਾ ਖੇਡਣਾ ਹੁੰਦਾ, ਸੈਰ ਕਰਨੀ ਹੁੰਦੀ ਹੈ, ਉਹਨਾਂ ਨੂੰ ਆਪਣੇ ਢੰਗ ਨਾਲ ਆਨੰਦ ਆਉਂਦਾ। ਉਹਨਾਂ ਨੂੰ ਸ਼ਰਾਬ ਨਾ ਪੀ ਕੇ ਆਨੰਦ ਆਉਂਦਾ, ਉਦੋਂ ਘੱਟ ਨਹੀਂ ਆਉਂਦਾ, ਉਦੋਂ ਵੱਧ ਆਉਂਦਾ। ਸ਼ਰਾਬ ਪੀਣ ਵਾਲਿਆਂ ਨੂੰ ਆਪਣੇ ਢੰਗ ਨਾਲ ਆਉਂਦਾ। ਫਿਰ ਦੋਵਾਂ ਚੋਂ ਕਿਹੜੀ ਗੱਲ ਠੀਕ ਹੈ? ਦੋਵਾਂ ਚੋਂ ਕਿਹੜੀ ਗੱਲ ਠੀਕ ਹੈ? ਆਪਣੇ ਆਪਣੇ ਥਾਂ ਦੋਵਾਂ ਨੂੰ ਆਨੰਦ ਆਉਂਦਾ। ਕਿਉਂ? ਕਿਉਂਕਿ ਅਸੀਂ ਇੱਕ ਆਦਤ ਬਣਾ ਲਈ ਹੈ। ਸੋ ਆਪ ਜੀ ਵੀ ਜੇ ਇਹ ਆਦਤ ਬਦਲ ਲਓਗੇ, ਫਜ਼ੂਲ ਖਰਚੀ ਦੀ ਆਦਤ ਛੱਡ ਕੇ ਧਰਮ ਅਰਥ ਪੈਸੇ ਲਾਉਣੇ ਸ਼ੁਰੂ ਕਰ ਦਿਓਗੇ, ਆਪ ਜੀ ਦੀ ਵੀ ਉਹੀ ਆਦਤ ਬਣ ਜਾਏਗੀ ਨਾ। ਉਹਦੇ ਨਾਲ ਹੀ ਆਪ ਜੀ ਨੂੰ ਕਿੰਨੀ ਪ੍ਰਸੰਨਤਾ ਮਿਲੇਗੀ। ਫਰਜ਼ ਕਰੋ ਤੁਸੀਂ ਦਸ ਲੱਖ ਰੁਪਈਆ ਲਾਉਣਾ ਜੰਝ ਘਰ ਜਾ ਕੇ, ਉਹਦੇ ਵਿੱਚੋਂ ਆਪਾਂ ਦਸ ਹਜ਼ਾਰ ਰੁਪਈਏ ਦੀ ਮਠਿਆਈ ਪਦਾਰਥ ਲਿਆ ਕੇ ਜਿੰਨੇ ਰਿਸ਼ਤੇਦਾਰ ਸੱਜਣ ਮਿੱਤਰ ਆਏ ਨੇ ਉਹਨਾਂ ਨੂੰ ਆਪਾਂ ਘਰ ਵਿੱਚ ਪ੍ਰਸ਼ਾਦਾ ਪਾਣੀ ਛਕਾ ਲਓ। ਬਾਕੀ ਦਾ ਨੌ ਲੱਖ ਨੱਬੇ ਹਜ਼ਾਰ ਜਿਹੜਾ ਆਪਣੇ ਪਿੰਡ ਦੇ ਵਿੱਚ ਦੇਖੋ ਨਾਮਧਾਰੀ ਭੈਣ ਭਰਾ ਕਿੰਨੇ ਗਰੀਬ ਨੇ, ਕਿਸੇ ਦਾ ਗੁਸਲਖਾਨਾ ਬਣਾ ਦਿਓ, ਕਿਸੇ ਦੇ ਮਕਾਨ ਦੀ ਛੱਤ ਪਵਾ ਦਿਓ, ਕਿਸੇ ਨੂੰ ਕੱਪੜੇ ਲੈ ਦਿਓ। ਕਰਕੇ ਵੇਖੋ ਉਹ ਤੁਹਾਨੂੰ ਕਿੰਨੀਆਂ ਅਸੀਸਾਂ ਦੇਣਗੇ। ਜੰਝ ਘਰ ਵਾਲਿਆਂ ਨੇ ਅਸੀਸਾਂ ਨਹੀਂ ਦੇਣੀਆਂ, ਨਾ ਹਲਵਾਈ ਨੇ ਦੇਣੀਆਂ ਨੇ। ਉਹ ਕਿੰਨੀਆਂ ਅਸੀਸਾਂ ਦੇਣਗੇ ਔਰ ਕਿੰਨੇ ਸਾਲਾਂ ਬੱਧੀ ਉਹਨਾਂ ਦੇ ਮਕਾਨ ਖਲੋਤੇ ਰਹਿਣਗੇ। ਇਸ ਤੋਂ ਅਗਲੀ ਗੱਲ, ਇਸ ਵੇਲੇ ਇੱਕ ਰੋਟੀ ਬੈਂਕ ਚੱਲਿਆ, ਨੋਟਾਂ ਵਾਲਾ ਨਹੀਂ, ਰੋਟੀ ਬੈਂਕ। ਕੋਈ ਸੱਜਣ ਨੇ ਉਹਨਾਂ ਪੰਜ ਸੱਤ ਸਰੀਰਾਂ ਨੇ ਰਲ ਕੇ ਉਹਨਾਂ ਨੇ ਆਖਿਆ ਵੀ ਜਿਹਦੇ ਜਿਹਦੇ ਕੋਲ ਵੀ ਘਰਾਂ ਵਿੱਚ ਜਿੱਥੇ ਵੀ ਪ੍ਰਸ਼ਾਦਾ ਪਾਣੀ ਬਚਿਆ ਹੁੰਦਾ ਸਾਰੇ ਇੱਥੇ ਦੇ ਜਾਓ। ਉਹ ਇਕੱਠਾ ਕਰਕੇ ਜਿੰਨੇ ਵਿਚਾਰੇ ਸੜਕਾਂ ਤੇ ਰਹਿਣ ਵਾਲੇ ਨੇ, ਹੋਰ ਗਰੀਬ ਨੇ, ਉਹਨਾਂ ਨੂੰ ਸਾਰਿਆਂ ਭੁੱਖਿਆਂ ਨੂੰ ਵੰਡ ਕੇ ਆਉਂਦੇ। ਤੁਹਾਡਾ ਕੀ ਖਿਆਲ ਹੈ ਕਿ ਉਹ ਜਿਹੜੇ ਵੰਡਣ ਜਾਂਦੇ ਨੇ ਉਹਨਾਂ ਨੂੰ ਸ਼ਰਾਬ ਪੀਣ ਵਾਲਿਆਂ ਨਾਲੋਂ ਕੋਈ ਘੱਟ ਖੁਸ਼ੀ ਹੁੰਦੀ ਹੈ? ਉਹਨਾਂ ਨੂੰ ਆਨੰਦ ਨਹੀਂ ਆਉਂਦਾ? ਉਹਨਾਂ ਨੂੰ ਵੀ ਤੇ ਆਨੰਦ ਆਉਂਦਾ। ਸੋ ਇਹ ਅਸੀਂ ਆਪਣੇ ਮਨ ਦਾ ਇੱਕ ਸੁਭਾਅ ਬਣਾ ਲੈਂਦੇ ਹਾਂ। ਜਿਹੋ ਜਿਹਾ ਸੁਭਾਅ ਬਣਾ ਲਓਗੇ ਉਹੋ ਜਿਹਾ ਹੀ ਬਣ ਜਾਏਗਾ, ਉਹਦੇ ਵਿੱਚ ਹੀ ਆਨੰਦ ਆਉਣਾ ਸ਼ੁਰੂ ਹੋ ਜਾਏਗਾ। ਇਸ ਲਈ ਮੇਰੀ ਬੇਨਤੀ ਪ੍ਰਵਾਨ ਕਰੋ, ਕੁੜੀਆਂ ਨੂੰ ਮਾਰਨਾ ਬੰਦ ਕਰੋ, ਕੁੜੀਆਂ ਦਾ, ਇਸਤਰੀਆਂ ਦਾ ਤਿਰਸਕਾਰ ਕਰਨਾ ਬੰਦ ਕਰੀਏ।
ਇਹ ਗੱਲਾਂ ਬੰਦ ਕਰੀਏ ਕਿ ਜਨਾਨੀਆਂ ਨੂੰ ਅਕਲ ਹੀ ਨਹੀਂ ਹੁੰਦੀ, ਇਹਨਾਂ ਦੀ ਗੁੱਤ ਪਿੱਛੇ ਮੱਤ ਏ, ਜੁੱਤੀ ਵਿੱਚ ਮੱਤ ਏ, ਜੁੱਤੀ ਥੱਲੇ ਰੱਖਣੀਆਂ ਚਾਹੀਦੀਆਂ ਨੇ। ਇਹ ਸਾਰੀਆਂ ਗੱਲਾਂ ਛੱਡ ਕੇ ਇਸਤਰੀਆਂ ਨੂੰ ਪੂਰਨ ਸਤਿਕਾਰ ਦਿਓ, ਕਿਉਂਕਿ ਬਾਣੀ ਵਿੱਚ ਲਿਖਿਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ। ਭਾਵ ਇਸਤਰੀਆਂ ਤੋਂ ਬਿਨਾਂ ਕੋਈ ਕਾਰਜ ਵੀ ਸੰਪੂਰਨ ਨਹੀਂ ਹੁੰਦਾ। ਇਸ ਕਰਕੇ ਉਸ ਇਸਤਰੀ ਨੂੰ ਕਿਉਂ ਮਾੜਾ ਆਖਿਆ ਜਾਵੇ? ਸਾਧ ਸੰਗਤ ਜੀ, ਆਪਾਂ ਇਹ ਜਰਾ ਸੋਚੀਏ ਕਿ ਜੇ ਇੱਕ ਕੁੜੀ ਸਾਡੇ ਨਾਨਾ ਨਾਨੀ ਦੀ ਨਾ ਹੁੰਦੀ, ਕੀ ਫਿਰ ਸਾਡਾ ਜਨਮ ਹੋਣਾ ਸੀ ਕਿਸੇ ਦਾ? ਜੇ ਸਾਡੇ ਨਾਨਾ ਨਾਨੀ ਦੀ ਕੁੜੀ ਨਾ ਹੁੰਦੀ, ਫਿਰ ਸਾਡਾ ਜਨਮ ਹੋਣਾ ਸੀ? ਜੇ ਸਾਡੇ ਪੜਨਾਨੇ ਦੀ ਇੱਕ ਧੀ ਨਾ ਹੁੰਦੀ, ਤੇ ਫਿਰ ਸਾਡੀ ਨਾਨੀ ਵੀ ਨਹੀਂ ਸੀ ਹੋਣੀ, ਫਿਰ ਸਾਡਾ ਜਨਮ ਹੋਣਾ ਸੀ? ਤੇ ਅਖੀਰ ਦੀ ਗੱਲ, ਜੇ ਕਿਸੇ ਦੀ ਧੀ ਨਾ ਹੁੰਦੀ, ਫਿਰ ਸਾਡੀ ਪਤਨੀ ਕਿਵੇਂ ਹੋਣੀ ਸੀ? ਸੋ ਇਸ ਲਈ ਇਸਤਰੀਆਂ ਤੋਂ ਬਿਨਾਂ ਸੰਸਾਰ ਦੇ ਕਾਰਜ ਸੰਪੂਰਨ ਨਹੀਂ ਹੁੰਦੇ। ਇਸਤਰੀਆਂ ਦੀ ਬੁਰਾਈ ਨਾ ਕਰੋ, ਕੁੜੀਆਂ ਨੂੰ ਮਾੜਾ ਨਾ ਆਖੋ, ਕੁੜੀਆਂ ਨੂੰ ਮਾਰੋ ਨਾ। ਅਤੇ ਅਗਲੀ ਗੱਲ, ਪੁਰਾਣੀਆਂ ਗਲਤ ਪਰੰਪਰਾਵਾਂ ਜਿਹੜੀਆਂ ਅੱਜ ਗਲਤ ਨੇ, ਕਿਸੇ ਸਮੇਂ ਕਿਉਂ ਬਣੀਆਂ ਸਾਨੂੰ ਨਹੀਂ ਪਤਾ, ਉਹਨਾਂ ਨੂੰ ਬਦਲਣ ਦੀ ਲੋੜ ਹੈ। ਜੇ ਪਤੀ ਪਰਮੇਸ਼ਰ ਹੈ ਤੇ ਪਤਨੀ ਵੀ ਪਰਮੇਸ਼ਰ ਨਹੀਂ ਹੈ। ਫਿਰ ਧਿਆਨ ਨਾਲ ਸੁਣੋ, ਜੇ ਪਤੀ ਪਰਮੇਸ਼ਰ ਹੈ ਤੇ ਪਤਨੀ ਵੀ ਪਰਮੇਸ਼ਰ ਨਹੀਂ ਹੈ। ਇਹ ਨਹੀਂ ਕਿ ਪਤਨੀ ਨੇ ਹੁਕਮ ਹੀ ਮੰਨਣਾ, ਕੁੱਟ ਹੀ ਖਾਈ ਜਾਣੀ ਹੈ ਸਾਰੀ ਉਮਰ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਦੀ ਪਤਨੀ ਤੇ ਹੱਥ ਨਹੀਂ ਚੁੱਕਣਾ, ਕਦੀ ਬੁਰਾ ਨਹੀਂ ਆਖਣਾ। ਨਾਰਾਜ਼ਗੀਆਂ ਆਪਸ ਵਿੱਚ ਹੋਣੀਆਂ ਇੱਕ ਵੱਖਰੀ ਗੱਲ ਹੈ। ਇਹ ਯਤਨ ਕਰੋ ਕਿ ਆਪਸ ਵਿੱਚ ਮਿਲ ਕੇ ਰਿਹਾ ਜਾਵੇ, ਨਾਰਾਜ਼ਗੀਆਂ ਨਾ ਹੋਣ। ਪਰ ਜੇ ਹੋ ਵੀ ਜਾਣ ਤਾਂ ਇਹਦਾ ਇਹ ਮਤਲਬ ਨਹੀਂ ਕਿ ਉਹਨੂੰ ਕੁੱਟ ਦਿਓ, ਉਹਨੂੰ ਘਰੋਂ ਕੱਢ ਦਿਓ, ਉਹਦਾ ਘਰ ਦੇ ਵਿੱਚ ਹੱਕ ਹੀ ਕੋਈ ਨਹੀਂਗਾ। ਬਿਲਕੁਲ ਨਹੀਂ, ਉਹ ਤੁਹਾਡੇ ਘਰ ਦੀ ਮਾਲਕ ਹੈ। ਜਿੱਦਣ ਤੋਂ ਤੁਹਾਡੀ ਪਤਨੀ ਤੁਹਾਡੇ ਘਰ ਆ ਗਈ, ਤੁਹਾਡੇ ਘਰ ਦੀ ਮਾਲਕ ਉਹ ਹੈ। ਇਹਦੇ ਨਾਲ ਨਾਲ ਪਤਨੀਆਂ ਨੂੰ ਵੀ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਪਤੀਆਂ ਨੂੰ ਇੰਨਾ ਤੰਗ ਨਾ ਕਰਨ ਕਿ ਉਹ ਕੁੱਟਣ ਤੇ ਮਜਬੂਰ ਹੋ ਜਾਣ। ਕਈ ਵਾਰੀ ਉਹ ਵੀ ਇੰਨੇ ਲਾਂਬੂ ਲਾ ਕੇ ਰੱਖਦੀਆਂ ਨੇ, ਏਡੀ ਵਧੀਆ ਸ਼ਬਦਾਵਲੀ ਵਰਤਦੀਆਂ ਨੇ ਕਿ ਉਹ ਮਜਬੂਰ ਕਰ ਦਿੰਦੀਆਂ ਨੇ।
ਸੋ ਇਸ ਕਰਕੇ ਪਤਨੀ ਵੀ ਪਰਮੇਸ਼ਰ ਨਹੀਂ ਹੈ। ਮੈਂ ਕੁੜੀਆਂ ਦੀ ਗੱਲ ਕਰਦਾ ਪਿਆ ਸਾਂ। ਸਾਧ ਸੰਗਤ ਜੀਓ, ਆਪਣੇ ਵਿਚਾਰ ਬਦਲੋ। ਕੰਨਿਆਦਾਨ ਦੀ ਗੱਲ ਭੁੱਲ ਜਾਓ, ਕੋਈ ਕੰਨਿਆਦਾਨ ਦੀ ਲੋੜ ਨਹੀਂ ਅੱਜ। ਜੇ ਅਸੀਂ ਕੰਨਿਆਦਾਨ ਕਰਨਾ, ਫਿਰ ਦਾਰ ਦਾਜ ਕਾਹਦੇ ਲਈ ਦੇਣਾ? ਉਹ ਦਾਜ ਕਿਉਂ ਮੰਗਦੇ ਨੇ? ਉਹ ਤੇ ਮੂੰਹ ਜਿਨ੍ਹਾਂ ਨੇ ਕੁੜੀ ਲੈਣੀ ਸਾਡੀ, ਉਹਨਾਂ ਨੇ ਤਾਂ ਮੂੰਹ ਐਡਾ ਟੱਡਿਆ ਵੀ ਸਹੁਰਿਆਂ ਦੇ ਸਾਰੇ ਪਰਿਵਾਰ ਨੂੰ ਹੀ ਖਾ ਜਾਈਏ। ਦਾਨ ਤੇ ਆਪਣੀ ਮਰਜ਼ੀ ਨਾਲ ਕੀਤਾ ਜਾਂਦਾ ਨਾ, ਤੇ ਸਾਡੀ ਕੁੜੀ ਤੇ ਜਿਉਂਦੀ ਜਾਗਦੀ ਹੈ, ਉਹ ਕੋਈ ਆਟੇ ਦੀ ਰੋਟੀ ਥੋੜਾ ਹੈਗੀ ਹੈ ਕਿ ਜਿਹਨੂੰ ਦਾਨ ਕਰ ਦੇਣਾ। ਨਹੀਂ, ਕੋਈ ਕੰਨਿਆਦਾਨ ਦਾ ਮਤਲਬ ਨਹੀਂ ਹੈਗਾ। ਜਿਹਨੂੰ ਲੋੜ ਹੈ ਉਹ ਸਾਡੀ ਕੁੜੀ ਆ ਕੇ ਵਿਆਹਵੇਗਾ, ਉਹਨੂੰ ਮੁੰਡੇ ਨੂੰ, ਉਹਨੇ ਮੁੰਡਾ ਵਿਆਹੁਣਾ, ਉਹਨੂੰ ਲੋੜ ਹੈ ਤੇ ਕੁੜੀ ਵਿਆਹਾਂਗੇ, ਧੱਕੇ ਨਾਲ ਨਹੀਂ ਵਿਆਹੁਣੀ, ਬਿਲਕੁਲ ਨਹੀਂ। ਆਪ ਜੀ ਨੇ ਧਿਆਨ ਕੀਤਾ ਹੋਏਗਾ, ਸਾਡੇ ਵਿੱਚ ਇੱਕ ਪਰੰਪਰਾ ਹੈ ਕਿ ਜਦੋਂ ਆਪਾਂ ਗਊ ਵੇਚਦੇ ਹਾਂ, ਆਪਾਂ ਬੜਾ ਧਿਆਨ ਕਰਦੇ ਹਾਂ ਕਿ ਇਹ ਕਿਤੇ ਮਾੜੇ ਥਾਂ ਨਾ ਜਾਵੇ, ਇਹਨੂੰ ਕੋਈ ਕਸਾਈਆਂ ਦੇ ਨਾ ਭੇਜ ਦੇਵੇ। ਜਦੋਂ ਆਪਾਂ ਕੁੜੀ ਦਿੰਨੇ ਆ ਨਾ ਕਿਸੇ ਨੂੰ, ਉਦੋਂ ਨਹੀਂ ਵੇਂਹਦੇ, ਉਦੋਂ ਤੇ ਵੇਂਹਦੇ ਆ ਕਿ ਵਧੀਆ ਕਸਾਈ ਕਿਹੜੇ ਨੇ, ਅਮੀਰ ਕਸਾਈ ਕਿਹੜੇ ਨੇ, ਉੱਥੇ ਭੇਜੋ। ਸੰਗਤ ਨਹੀਂ ਆਉਂਦੀ ਮਾਪਿਆਂ ਨੂੰ ਕੀ ਇਹ ਇਹ ਬਹੁਤੇ ਵੱਡੇ ਘਰ ਜਾਏਗੀ ਤੇ ਰਾਜ ਕਰੇਗੀ। ਸੋਚਣ ਦੀ ਲੋੜ ਇਹ ਹੈ ਕਿ ਜੇ ਉੱਥੇ ਜਾ ਕੇ ਸਾਡੀ ਕੁੜੀ ਨੇ ਰਾਜ ਕਰਨਾ ਹੈ, ਤੇ ਕੁੜੀਆਂ ਤੇ ਉਹਨਾਂ ਦੇ ਕੋਲ ਵੀ ਹੈਗੀਆਂ ਸੀ। ਵੱਡੇ ਘਰ ਦੇ ਵਿੱਚ ਛੋਟੇ ਘਰ ਚੋਂ ਨੌਕਰਾਣੀਆਂ ਜਾਂਦੀਆਂ ਨੇ, ਰਾਣੀਆਂ ਨਹੀਂ ਜਾਂਦੀਆਂ ਹੁੰਦੀਆਂ। ਸੋ ਆਪਣੀ ਸੋਚ ਬਦਲਣ ਦੀ ਲੋੜ ਏ। ਆਪਣੇ ਤੋਂ ਤਾਂਹ ਨੂੰ ਵੇਖ ਕੇ ਨਾ ਕੁੜੀਆਂ ਨੂੰ ਵਿਆਹੋ, ਆਪਣੇ ਬਰਾਬਰ ਦੇ ਜਾਂ ਥੋੜ੍ਹੇ ਜਿਹੇ ਦੋ ਪੈਸੇ ਘੱਟ ਹੋਣ, ਜਿੱਥੇ ਲੋੜ ਅਨੁਸਾਰ ਦਬਕਾ ਮਾਰਿਆ ਜਾ ਸਕੇ, ਉੱਥੇ ਵਿਆਹੋ ਧੀਆਂ ਨੂੰ। ਔਰ ਇਹ ਜ਼ਰੂਰੀ ਨਹੀਂ ਹੈਗਾ ਕਿ ਮੇਰੀ ਕੁੜੀ ਦੀ ਉਮਰ ਹੋ ਗਈ ਤੇ ਬਸ ਇਹਨੂੰ ਛੇਤੀ ਵਿਆਹ ਦਿਓ, ਸੁੱਟ ਦਿਓ, ਘਰੋਂ ਕੱਢ ਦੇਣਾ। ਕੀ ਗੱਲ, ਰੋਟੀ ਨਹੀਂ ਖਵਾ ਸਕਦੇ? ਮੇਰਾ ਇਹ ਮਤਲਬ ਨਹੀਂ ਕਿ ਕੁੜੀਆਂ ਵਿਆਹੁਣੀਆਂ ਨਹੀਂ, ਕੁੜੀਆਂ ਵੀ ਵਿਆਹੁਣੀਆਂ ਨੇ, ਮੁੰਡੇ ਵੀ ਵਿਆਹੁਣੇ ਨੇ, ਪਰ ਇਸ ਕਰਕੇ ਕਿ ਕੁੜੀ ਨੂੰ ਘਰੋਂ ਕੱਢ ਦੇਣਾ ਹੈ, ਕੰਨਿਆ ਦਾਨ ਕਰਨਾ ਤੇ ਕੁੜੀ ਜਿੰਨੀ ਮਰਜ਼ੀ ਔਖੀ ਹੋਈ ਜਾਵੇ, ਬਿਲਕੁਲ ਨਹੀਂ, ਬਿਲਕੁਲ ਨਹੀਂ ਧੀ ਸਾਡੀ ਔਖੀ ਹੋਣੀ ਚਾਹੀਦੀ। ਜਿਹਨੂੰ ਲੋੜ ਹੈ ਉਹ ਵਿਆਹੇਗਾ। ਅਤੇ ਮੁੰਡੇ ਕੁੜੀਆਂ ਮਾਪੇ ਸਾਰਿਆਂ ਨੂੰ ਬੇਨਤੀ ਹੈ ਕਿ ਮਾਤਾ ਪਿਤਾ ਨੂੰ ਬੇਨਤੀ ਹੈ, ਬੱਚਿਆਂ ਦੀ ਸਲਾਹ ਤੋਂ ਬਿਨਾਂ ਰਿਸ਼ਤਾ ਨਾ ਕਰੋ। ਅਤੇ ਬੱਚਿਆਂ ਨੂੰ ਬੇਨਤੀ ਹੈ ਕਿ ਤੁਸੀਂ ਮਾਪਿਆਂ ਦੀ ਸਲਾਹ ਤੋਂ ਬਿਨਾਂ ਕਿਸੇ ਨਾਲ ਪ੍ਰੇਮ ਵਿਆਹ ਧੱਕੇ ਨਾਲ ਨਾ ਕਰੋ। ਜੋ ਕਰਨਾ ਸਾਰੇ ਆਪਸ ਵਿੱਚ ਸਲਾਹ ਨਾਲ ਕਰੋ। ਉਸ ਤੋਂ ਅਗਲੀ ਗੱਲ, ਵਿਆਹ ਪ੍ਰੇਮ ਪਿਆਰ ਨਹੀਂ ਹੈਗਾ। ਬਹੁਤ ਚੰਗੀ ਤਰ੍ਹਾਂ ਸੁਣ ਲਓ, ਵਿਆਹ ਪ੍ਰੇਮ ਪਿਆਰ ਨਹੀਂ ਹੈਗਾ, ਇਹ ਬਿਜ਼ਨਸ ਪਾਰਟਨਰਸ਼ਿਪ ਹੈ। ਇੱਕ ਵਿਹਾਰ ਦੇ ਵਿੱਚ ਹਿੱਸੇਦਾਰੀ ਹੈ।
ਕਿ ਦੋ ਜੀਆਂ ਨੇ ਇਕੱਠੇ ਰਹਿਣਾ, ਉਹਨਾਂ ਨੇ ਬੱਚੇ ਪੈਦਾ ਕਰਨੇ ਨੇ, ਹੋਰ ਜੀਵਨ ਦੇ ਕਈ ਕਾਰਜ ਕਰਨੇ ਨੇ, ਇਸ ਕਰਕੇ ਇਹ ਆਪਸ ਵਿੱਚ ਭਾਈਵਾਲੀ ਹੈ, ਇਹ ਪ੍ਰੇਮ ਪਿਆਰ ਨਹੀਂ ਹੈਗਾ। ਇਸ ਲਈ ਉਸ ਭਾਈਵਾਲੀ ਨੂੰ ਨਿਭਾਉਣ ਲਈ ਉਹ ਸ਼ਰਤਾਂ ਪਹਿਲੋਂ ਤੈਅ ਕਰਨ ਦੀ ਲੋੜ ਹੈ ਜਿਨ੍ਹਾਂ ਸ਼ਰਤਾਂ ਨੂੰ ਲੈ ਕੇ ਮੁੜ ਕੇ ਝਗੜੇ ਹੋਣੇ ਨੇ, ਮੁੜ ਕੇ ਤਲਾਕ ਹੋਣੇ ਨੇ। ਅੱਜ ਬੜੇ ਹੀ ਤਲਾਕ ਹੋਈ ਜਾਂਦੇ ਨੇ ਫਟਾਫਟ, ਨਹੀਂ ਹੋਣੇ ਚਾਹੀਦੇ। ਅਸੀਂ ਉਹਦਾ ਕਾਰਨ ਨਹੀਂ ਜਾਣਨ ਦਾ ਯਤਨ ਕਰਦੇ, ਧੱਕੇ ਨਾਲ ਉਹਨਾਂ ਨੂੰ ਨੱਪ ਘੁੱਟ ਕੇ ਕੁੜੀ ਨੂੰ ਭੇਜ ਦਿੰਦੇ ਹਾਂ, ਉੱਥੇ ਸੁਲ੍ਹਾ ਕਰਵਾ ਦਿੰਦੇ ਹਾਂ, ਗੱਲ ਫਿਰ ਉੱਥੇ ਦੀ ਉੱਥੇ ਹੀ ਰਹਿੰਦੀ ਹੈ। ਕਦੀ ਕੁੜੀ ਫਾਹ ਲੈ ਲੈਂਦੀ ਹੈ, ਕਦੀ ਮੁੰਡਾ ਜ਼ਹਿਰ ਖਾ ਲੈਂਦਾ। ਉਹਨਾਂ ਚੀਜ਼ਾਂ ਦੇ ਕਾਰਨ ਦੂਰ ਕਰਨ ਦਾ ਯਤਨ ਕਰੀਏ ਕਿ ਕਾਰਨ ਕੀ ਹੈ। ਜਿਹੜੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਨੇ ਉਹ ਨੈੱਟ ਤੇ ਪੜ੍ਹਿਆ ਕਰੋ ਕਿ ਕਿਉਂ ਸਾਡੇ ਝਗੜੇ ਹੁੰਦੇ ਨੇ। ਉਹਨਾਂ ਝਗੜਿਆਂ ਦੇ ਕਾਰਨ ਦੂਰ ਕਰੀਏ ਅਤੇ ਉੱਥੇ ਵਿਆਹੋ ਆਪਣੇ ਲੜਕੇ ਲੜਕੀ ਨੂੰ, ਉੱਥੇ ਵਿਆਹੋ ਜਿੱਥੇ ਮੁੰਡੇ ਕੁੜੀ ਦਾ ਸੁਭਾਅ ਰਲਦਾ ਹੋਵੇ, ਮੁੰਡੇ ਕੁੜੀ ਦਾ ਸੁਭਾਅ ਰਲਦਾ ਹੋਵੇ। ਮੇਰੇ ਸਾਹਮਣੇ ਨੇ ਐਸੀਆਂ ਮਿਸਾਲਾਂ ਜਿੱਥੇ ਕੁੜੀ ਤਾਂ ਵੱਡੀ ਸੋਧ ਰੱਖਣ ਵਾਲੀ ਮਰਿਆਦਾ ਵਾਲੀ ਸੀ, ਅੱਛਾ ਉਧਰੋਂ ਮੁੰਡਾ ਜਿਨ੍ਹਾਂ ਦਾ ਸੀ ਉਹ ਮੁੰਡੇ ਵਾਲੇ, ਮੁੰਡੇ ਦਾ ਮਾਤਾ ਪਿਤਾ ਤਾਂ ਮਰਿਆਦਾ ਵਾਲੇ ਸੀ, ਮੁੰਡਾ ਅੱਗੋਂ ਨਸ਼ਾ ਕਰਦਾ ਸੀ। ਉਹਨਾਂ ਨੇ ਮੁੰਡੇ ਦਾ ਮਾਂ ਪਿਓ ਵੇਖ ਕੇ ਕੁੜੀ ਦੇ ਮਾਂ ਪਿਓ ਨੇ ਆਪਣੀ ਧੀ ਵਿਆਹ ਦਿੱਤੀ, ਉਹ ਚਾਰ ਦਿਨ ਨਹੀਂ ਲੰਘੇ ਤਲਾਕ ਹੋ ਗਿਆ, ਕਿਉਂਕਿ ਮੁੰਡਾ ਨਹੀਂ ਵੇਖਿਆ ਸੀ, ਮੁੰਡੇ ਦਾ ਮਾਂ ਪਿਓ ਵੇਖਿਆ। ਇਸ ਕਰਕੇ ਇਹਨਾਂ ਗੱਲਾਂ ਨੂੰ ਬਹੁਤ ਧਿਆਨ 'ਚ ਰੱਖਣ ਦੀ ਲੋੜ ਹੈ ਕਿ ਜਿਸ ਮੁੰਡੇ ਨਾਲ ਕੁੜੀ ਵਿਆਹੁਣੀ ਹੈ ਉਹਦੀ ਪਹਿਲੋਂ ਹੋਰ ਕਿੰਨੀਆਂ ਕੁੜੀਆਂ ਨਾਲ ਗੱਲਬਾਤ ਹੈ, ਇਹ ਵੀ ਧਿਆਨ 'ਚ ਰੱਖਣ ਦੀ ਲੋੜ ਹੈ। ਇਹ ਵੀ ਧਿਆਨ 'ਚ ਕਰਨ ਦੀ ਲੋੜ ਹੈ ਕਿ ਮੁੰਡਾ ਮਾਸ ਸ਼ਰਾਬ ਖਾਂਦਾ, ਉਹਦੀਆਂ ਆਦਤਾਂ ਕੀ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਵੇਖ ਪਰਖ ਕੇ ਤਾਂ ਆਪਣੀ ਧੀ ਨੂੰ ਵਿਆਹੋ, ਐਵੇਂ ਆਪਣੀ ਧੀ ਨੂੰ ਸੁੱਟੋ ਨਾ। ਹੁਣ ਤੁਸੀਂ ਮੈਨੂੰ ਆਖੋਗੇ ਵੀ ਇੱਥੇ ਤੇ ਗੁਰਮਤਿ ਦੀ ਗੱਲ ਹੋਣੀ ਚਾਹੀਦੀ ਹੈ, ਧਰਮ ਦੀ ਗੱਲ ਹੋਣੀ ਚਾਹੀਦੀ ਹੈ, ਤੂੰ ਇੱਥੇ ਇਹ ਵਿੱਚ ਵਿਆਹ ਦੇ ਵਿੱਚ ਬੀ ਦਾ ਲੇਖਾ ਪਾ ਲਿਆ। ਬਈ ਧਰਮ ਦਾ ਅਰਥ ਕੀ ਹੈ? ਧਰਮ ਦਾ ਅਰਥ ਹੈ ਕਿ ਉਹ ਕੰਮ ਜਿਨ੍ਹਾਂ ਨਾਲ ਜੀਵਨ ਸੁਖੀ ਚੱਲੇ। ਤੇ ਮੈਂ ਜੀਵਨ ਸੁਖੀ ਚੱਲਣ ਦੀਆਂ ਗੱਲਾਂ ਕਰਦਾ ਪਿਆ, ਸੱਚੀਆਂ ਗੱਲਾਂ ਨੇ। ਜੇ ਮੇਰੀਆਂ ਗੱਲਾਂ ਨਹੀਂ ਸੱਚੀਆਂ ਹੈਗੀਆਂ ਤੁਸੀਂ ਦੱਸ ਦਿਓ ਕੀ ਇਹ ਸਾਰਾ ਕੁਝ ਹੁੰਦਾ ਨਹੀਂ ਸਾਡੇ ਜੀਵਨ ਵਿੱਚ? ਜੇ ਤੁਸੀਂ ਆਖੋ ਕਿ ਨਹੀਂ ਜੀ ਨਹੀਂ ਨਹੀਂ, ਇਹ ਨਾਮ ਜਪਣ ਨਾਲ ਤੇ ਪਾਠ ਕਰਨ ਨਾਲ ਆਪੇ ਹੀ ਸਾਰਾ ਕੁਝ ਠੀਕ ਹੋ ਜਾਏਗਾ, ਤੇ ਇਹ ਹੁੰਦਾ ਹੀ ਨਹੀਂ, ਫਿਰ ਬਈ ਇਹ ਸੱਚ ਜਿਹੜਾ ਤੁਸੀਂ ਜੇ ਆਖੋਗੇ ਉਹਦਾ ਉੱਤਰ ਤਾਂ ਮੈਂ ਤੁਹਾਨੂੰ ਬਾਣੀ ਚੋਂ ਹੀ ਦੇਵਾਂਗਾ। ਉਹ ਦੂਰਾਂ ਦੀ ਗੱਲ ਤੇ ਸ਼ਾਇਦ ਤੁਹਾਡੇ ਮੰਨਣ 'ਚ ਨਾ ਆਵੇ। ਕਬੀਰ ਜੀ ਸ਼੍ਰੋਮਣੀ ਭਗਤ ਗਿਣੇ ਗਏ ਨੇ। ਕਬੀਰ ਜੀ ਦੀ ਤੇ ਲੋਈ ਦੀ ਕਿਉਂ ਲੜਾਈ ਹੋਈ ਸੀ, ਜਰਾ ਦੱਸਿਓ ਜੀ।
ਕਰਵਟ ਭਲਾ ਨਾ ਕਰਵਟ ਤੇਰੀ, ਕਰਵਟ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ। ਲਾਗ ਗਲੇ ਸੁਣ ਬੇਨਤੀ ਮੇਰੀ, ਲਾਗ ਗਲੇ ਸੁਣ ਬੇਨਤੀ ਮੇਰੀ,
ਗਲੇ ਸੁਣ ਮੇਰੀ,
ਲਾਗ ਗਲੇ ਸੁਣ ਬੇਨਤੀ ਮੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਕਰਵਤ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ
ਕਰਵਤ ਭਲਾ ਨਾ ਕਰਵਤ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਤ ਦੇ ਮੋਕੋ ਕਾਹੇ ਕਉ ਮਾਰੇ। ਰਹਾਉ। ਜੋ ਤਨ ਚੀਰੇ ਤਾਂਗ ਨਾ ਮੋਰੋ, ਪਿੰਡ ਪਰੇ ਤੋ ਪ੍ਰੀਤ ਨਾ ਤੋਰੋ। ਹਮ ਤੁਮ ਬੀਚ
ਪਇਓ ਨਹੀਂ ਕੋਈ, ਹਮ ਤੁਮ ਬੀਚ ਪਇਓ ਨਹੀਂ ਕੋਈ। ਤੁਮੈ ਸੋ ਕੰਤ ਨਾਰ ਹਮ ਸੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਕਰਵਤ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ ਕਰਵਤ ਤੇਰੀ।
ਹਮ ਤੁਮ ਬੀਚ ਪਇਓ ਨਹੀਂ ਕੋਈ, ਤੁਮ ਹੈ ਸੋ ਕੰਤ ਨਾਰ ਹਮ ਸੋਈ। ਕਹਿਤ ਕਬੀਰ ਸੁਨੋ ਰੇ ਲੋਈ, ਕਹਿਤ ਕਬੀਰ ਸੁਨੋ ਰੇ ਲੋਈ। ਅਬ ਤੁਮਰੀ ਪਰਤੀਤ ਨ ਹੋਈ, ਅਬ ਤੁਮਰੀ ਪਰਤੀਤ ਨ ਹੋਈ,
ਅਬ ਤੁਮਰੀ ਪਰਤੀਤ ਨ ਹੋਈ,
ਅਬ ਤੁਮਰੀ ਪਰਤੀਤ ਨ ਹੋਈ। ਕਰਵਤ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ ਕਰਵਤ ਤੇਰੀ, ਕਰਵਤ ਭਲਾ ਨਾ ਕਰਵਤ ਤੇਰੀ।
ਕਰਵਤ ਭਲਾ ਨਾ ਕਰਵਟ ਤੇਰੀ। ਉਹ ਆਂਦੇ ਨੇ ਕਹਿ ਕਬੀਰ ਸੁਣੋ ਰੀ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਦਿਨ ਰਾਤ ਦਾ ਫਰਕ ਹੈ ਨਾ। ਲੋਈ ਜੀ ਤੇ ਕਹਿੰਦੇ ਨੇ ਕਿ ਮੈਂ ਆਰੇ ਨਾ ਚੀਰੀ ਜਾਵਾਂ, ਪਰ ਤੂੰ ਮੂੰਹ ਨਾ ਫੇਰ ਦੂਜੇ ਪਾਸੇ। ਉਹ ਆਂਦੇ ਨੇ ਨਹੀਂ, ਤੇਰੀ ਪ੍ਰਤੀਤ ਹੋ ਹੀ ਨਹੀਂ ਸਕਦੀ। ਬਈ ਜੇ ਏਡੇ ਵੱਡੇ ਭਗਤਾਂ ਦੀ ਵੀ ਲੜਾਈ ਹੋਈ ਤੇ ਸਧਾਰਨ ਘਰਾਂ ਵਿੱਚ ਤੇ ਫਿਰ ਕੀ ਆਖ ਸਕਦੇ ਆ। ਇਹਦਾ ਇਹ ਨਹੀਂ ਮਤਲਬ ਕਿ ਲੜਾਈ ਹੋਣੀ ਠੀਕ ਹੈ, ਪਰ ਮੇਰਾ ਗੱਲ ਕਰਨ ਦਾ ਮਤਲਬ ਇਹ ਹੈ ਕਿ ਜੇ ਅਸੀਂ ਵਿਚਾਰਵਾਨ ਬਣੀਏ, ਪਹਿਲੋਂ ਸੁਭਾਵਾਂ ਨੂੰ ਜਾਣੀਏ, ਇੱਕ ਦੂਸਰੇ ਦਾ ਸੁਭਾਅ ਪਰਖ ਕੇ ਸਮਝ ਕੇ ਉਹਨੂੰ ਉਹਦੇ ਅਨੁਸਾਰ ਆਪਣਾ ਆਪ ਬਦਲੀਏ ਦੋਵਾਂ ਧਿਰਾਂ ਤੋਂ, ਤਾਂ ਉਹਦੇ ਨਾਲ ਝਗੜੇ ਬਹੁਤ ਘਟ ਸਕਦੇ ਨੇ। ਕੁੱਲ ਮਿਲਾ ਕੇ ਮੇਰਾ ਭਾਵ ਇੰਨਾ ਹੀ ਹੈ ਕਿ ਪਤੀ ਪਤਨੀ ਦੀ ਬਣਨੀ ਚਾਹੀਦੀ ਹੈ ਔਰ ਸਾਡੀਆਂ ਧੀਆਂ ਸਹੁਰੇ ਘਰ ਜਾ ਕੇ ਔਖੀਆਂ ਨਹੀਂ ਹੋਣੀਆਂ ਚਾਹੀਦੀਆਂ।